ਉਹ 5 ਮਣ ਮਿਰਚਾਂ ਜੋ ਫੁਕਾ ਕੇ ਸੁਆਹ ਕਰ ਦਿੱਤੀਆਂ ਤੇ ਮਹਾਰਾਜ ਨੇ ਕਿਹਾ, ਇਹਨਾਂ ਨੂੰ ਮਲੋ। ਜਿਸ ਵੇਲੇ ਮਲੀਆਂ, ਛਾਣਨੀ ਥਾਣੀ, ਛੇਕਾਂ ਥਾਣੀ ਕੱਢ ਕੱਢ ਕੇ ਸਾਰੀਆਂ ਮਲ ਕੇ ਸੁਆਹ ਕਰ ਦਿੱਤੀਆਂ, ਤਿੰਨ ਮਿਰਚਾਂ ਸਾਬਤ ਸਾਧ ਸੰਗਤ ਜੀ ਨਿਕਲੀਆਂ। ਮਹਾਰਾਜ ਸਾਹਿਬ ਕਹਿਣ ਲੱਗੇ, ਵੇਖੋ ਇਹ ਤੂੰ ਔਰੰਗਜ਼ੇਬ ਦੋਵਾਂ ਤੋਂ ਇੱਕ ਕਰਨਾ ਚਾਹੁੰਦਾ, ਪਰ ਖੁਦਾ ਨੂੰ ਭਾਉਂਦੇ ਤੀਜਾ ਖਾਲਸਾ ਪੰਥ ਹੋਵੇਗਾ। ਇਹ ਰੱਬੀ ਨਿਆਂ, ਅਸੀਂ ਵਾਹਿਗੁਰੂ ਦੇ ਨਿਆਂ ਨੂੰ ਵੇਖਣਾ ਚਾਹੁੰਦੇ ਸੀ, ਪਰਮੇਸ਼ਰ ਨੂੰ ਇਉਂ ਭਾਉਂਦਾ ਹੈ। ਅੱਗੇ ਤਾਂ ਹਿੰਦੂ ਮੁਸਲਮਾਨ ਸਨ, ਹੁਣ ਖਾਲਸਾ ਵੀ ਤੀਜਾ ਹੋਵੇਗਾ। ਜੇ ਤਾਂ ਸਿੰਘਾਂ ਦੇ ਨਾਲ ਰੱਖਣਗੇ ਹੇਤ ਤਾਂ ਇਹ ਦੋਵੇਂ ਤੁਗਦੇ ਰਹਿਣਗੇ, ਜੇ ਸਿੱਖਾਂ ਨਾਲ ਵੈਰ ਕਰਨਗੇ ਤੇ ਦੋਵੇਂ ਨਹੀਂ ਰਹਿਣ ਜਾਣਗੇ, ਇਹ ਮਿਟ ਜਾਣਗੇ। ਨੌਵੇਂ ਪਾਤਸ਼ਾਹ ਨੂੰ ਔਰੰਗਜ਼ੇਬ ਨੂੰ ਉਸ ਵੇਲੇ ਵਚਨ ਕੀਤੇ। ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਪ੍ਰਕਾਰ ਧਰਮ ਵਾਸਤੇ ਸਾਕਾ ਕੀਤਾ। ਸਾਧ ਸੰਗਤ ਜੀ, ਰੱਬੀ ਨਿਆਂ ਕਰਕੇ ਔਰੰਗਜ਼ੇਬ ਨੂੰ ਦੱਸਿਆ ਕਿ ਵਾਹਿਗੁਰੂ ਨੂੰ ਭਾਉਂਦੇ, ਤੂੰ ਦੋ ਤੋਂ ਇੱਕ ਕਰਨਾ ਚਾਹੁੰਦਾ ਹੈ, ਵਾਹਿਗੁਰੂ ਨੂੰ ਭਾਉਂਦਾ ਦੋ ਤੋਂ ਤਿੰਨ ਬਣਨਗੇ।